ਦੇਖੋ ਅ ਕੱਲ ਦੋ ਅਨਾਉਂਸਮੈਂਟਾਂ ਨੇ ਜਿਹੜੀਆਂ ਮੰਤਰੀ ਸਹਿਬਾਨ ਨੇ ਕੱਲ ਕੀਤੀਆਂ ਪਹਿਲੀ ਤਾਂ ਇਹ ਕਿ ਇੱਕ ਨਵੀਂ ਬੰਦੇ ਭਾਰਤ ਜਿਹੜੀ ਟ੍ਰੇਨ ਹੈ ਉਹਦੀ ਸ਼ੁਰੂਆਤ ਕੀਤੀ ਜਾਊਗੀ ਜਿਹੜੀ ਫਿਰੋਜ਼ਪੁਰ ਤੋਂ ਦਿੱਲੀ ਆਊਗੀ ਤੁਸੀਂ ਸਾਰੇ ਇੱਥੇ ਦਿੱਲੀ ਪਾਰਲੀਮੈਂਟ ਨੂੰ ਕਵਰ ਕਰਦੇ ਰਹੇ ਹੋ ਤੇ ਮੈਂ ਲਗਾਤਾਰ ਜਦੋਂ ਤੋਂ ਐਮਪੀ ਬਣਿਆ ਟ੍ਰੇਨ ਦਾ ਮੁੱਦਾ ਵੀ ਫਾਸਟ ਮੂਵਿੰਗ ਟ੍ਰੇਨ ਕਿ ਬਰਨਾਲੇ ਇਲਾਕੇ ਦੇ ਵਿੱਚੋਂ ਚਲਾਈ ਜਾਵੇ ਤੇ ਮੈਂ ਇੱਥੋਂ ਤੱਕ ਕਿ ਬਿੱਟੂ ਜੀ ਨੂੰ ਇਹ ਵੀ ਕਿਹਾ ਸੀਗਾ ਕਿ ਜੀ ਸਾਡੇ ਪੰਜਾਬੀਆਂ ਲਈ ਕਿਉਂਕਿ ਬੜੀ ਦੇਰ ਬਾਅਦ ਇਹ ਮੌਕਾ ਆਉਂਦਾ ਕਿ ਕੋਈ ਪੰਜਾਬ ਦਾ ਰੇਲਵੇ ਮੰਤਰੀ ਬਣੇ ਨਹੀਂ ਲੋਕਾਂ ਦੀ ਨਾਰਾਜ਼ਗੀ ਰਹਿ ਜਾਣੀ ਹੈ ਕਿ ਥੋੜਾ ਗਵਾਂਢੀ ਜ਼ਿਲ੍ਹਾ ਬਰਨਾਲਾ ਉੱਥੇ ਤੋਂ ਫਾਸਟ ਮੂਵਿੰਗ ਟ੍ਰੇਨ ਚਲਾਈ ਜਾਵੇ ਇਹ ਵੀ ਤੇ ਜਿਹੜਾ ਮਾਲਵੇ ਦੀ ਚੰਡੀਗੜ੍ਹ ਨਾਲ ਕਨੈਕਟੀਵਿਟੀ ਆਲਾ ਮੁੱਦਾ ਵੀ ਜਿਹੜਾ ਦੁਆਰਾ ਦੁਆਰਾ ਪਾਰਲੀਮੈਂਟ ਦੇ ਅੰਦਰ ਵੀ ਤੇ ਬਾਹਰ ਵੀ ਉਠਾਉਂਦੇ ਰਹੇ ਤੇ ਹੁਣ ਜਿਹੜੀ ਇਹ ਬੰਦੇ ਪਰ ਟ੍ਰੇਨ ਸ਼ੁਰੂ ਕੀਤੀ ਹੈ ਫਰੋਇਪੁਰ ਤੋਂ ਦਿੱਲੀ ਤੁਸੀਂ ਦੇਖੋ ਵੀ ਉਹਦੇ ਵਿੱਚੋਂ ਅ ਦੋ ਜਿਹੜੇ ਮੇਰੇ ਸਵਾਲ ਨੇ ਕਿ ਬਰਨਾਲੇ ਨੂੰ ਕਿਹੜਾ ਕਾਰਨ ਸੀ ਕਿ ਤੁਸੀਂ ਡਿਸਟ੍ਰਿਕਟ ਹੈੱਡ ਕੁਆਟਰ ਬਰਨਾਲਾ ਸ਼ਹਿਰ ਨੂੰ ਛੱਡ ਦਿੱਤਾ ਗਿਆ ਇਹ ਕੱਲਾ ਬਰਨਾਲਾ ਨਹੀਂ ਬਰਨਾਲੇ ਤੋਂ ਮੈਂ ਦੇਖਾ ਤਾਂ ਰੇਲਵੇ ਸਟੇਸ਼ਨ ਤੇ ਬਹੁਤ ਜ਼ਿਆਦਾ ਫੁੱਟਫਾਲ ਹੈ ਉੱਥੇ ਲੁਧਿਆਣੇ ਤੋਂ ਕਹਿ ਲੋ ਵੀ ਰਾਜਕੋਟ ਇਲਾਕੇ ਦੇ ਲੋਕ ਵੀ ਆਉਂਦੇ ਆ ਉੱਥੇ ਮੋਗੇ ਜ਼ਿਲ੍ਹੇ ਦੇ ਬਾਗਾਪਰਾ ਨੂੰ ਨਿਹਾਲ ਸਿੰਘ ਵਾਲੇ ਦੇ ਲੋਕ ਵੀ ਆਉਂਦੇ ਆ ਮਾਨਸਾ ਵੀ ਨੇੜੇ ਆ ਸੰਗਰੂਰ ਵੀ ਨੇੜੇ ਆ ਮਤਲਬ ਕਿ ਉੱਥੇ 4-5 ਜ਼ਿਲ੍ਹਿਆਂ ਨੂੰ ਫਾਇਦਾ ਹੋਣਾ ਸੀ ਬਰਨਾਲੇ ਤੋਂ ਅ ਟਰੇਨ ਜੇ ਉੱਥੇ ਸਟਾਪੇਜ ਬਣਾਇਆ ਜਾਂਦਾ ਸੋ ਮੈਂ ਇਹ ਮੰਤਰੀ ਸਾਹਿਬ ਨੂੰ ਮੈਂ ਪਹਿਲਾਂ ਵੀ ਕਿਉਂਕਿ ਬੜੀ ਬਾਰ ਬੇਨਤੀ ਕੀਤੀ ਆ ਫਾਸਟ ਮੂਵਿੰਗ ਟਰੇਨ ਤਾਂ ਚਲਾਤੀ ਤੇ ਬਰਨਾਲੇ ਰੋਕੀ ਨਹੀਂ ਸੋ ਉਹੀ ਆ ਨਾ ਵੀ ਦੇਖੋ ਫਿਰ ਕਹਿੰਦੇ ਵੀ ਕੱਟੇ ਨੂੰ ਬਣ ਦੁੱਦਾ ਕੀ ਪਾ ਜੇ ਅਸੀਂ ਉਹ ਟ੍ਰੇਨ ਨੂੰ ਕੱਲਾ ਦੇਖਣਾ ਥੋੜੀ ਐ ਜੇ ਬਰਨਾਲਾ ਲੋਕ ਵਿੱਚ ਚੜ ਨਹੀਂ ਸਕਦੇ ਸੋ ਮੈਂ ਦੁਬਾਰਾ ਮੰਤਰੀ ਸਾਹਿਬ ਨੂੰ ਮਿਲ ਕੇ ਬੇਨਤੀ ਕਰੂੰਗਾ ਮੈਂ ਪਾਰਲੀਮੈਂਟ ਦੇ ਅੰਦਰ ਵੀ ਕਹੂੰਗਾ ਕਿ ਉਹਦਾ ਬਰਨਾਲਾ ਵੀ ਜਿਹੜਾ ਸਟਾਪੇਜ ਆ ਉਹ ਬਣਾਇਆ ਜਾਵੇ ਤੇ ਦੂਸਰਾ ਬੰਦੇ ਭਾਰਤ ਜੋ ਟ੍ਰੇਨ ਹੈ ਇਹਦੀ ਵੈਸੇ ਸਪੀਡ 160 ਕਿਲੋਮੀਟਰ ਆ ਜੋ ਮੈਕਸਿਮਮ ਸਪੀਡ ਆ ਤੇ ਆਮ ਆਪਣੇ ਭਾਰਤ ਜਾਂ ਪੰਜਾਬ ਚ ਕਹਿੰਦੇ ਤਾਂ 130 ਕਿਲੋਮੀਟਰ ਦੀ ਸਪੀਡ ਤੇ ਚੱਲਦੀ ਆ ਤੇ ਜੋ ਸਾਡਾ ਟਰੈਕ ਆ ਜਿੱਥੇ ਬੰਦੇ ਭਾਰਤ ਚਲਣੀ ਆ ਉਹ ਬਠਿੰਡਾ ਬਰਨਾਲਾ ਪਟਿਆਲਾ ਵਾਲਾ ਉਦੀ ਮੈਕਸਿਮਮ ਸਪੀਡ 110 ਹੈਗੀ ਸੋ ਇਹ ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹ ਟਰੈਕ ਨੂੰ ਵੀ ਜਿਹੜਾ ਚੇਂਜ ਕੀਤਾ ਜਾਵੇ ਤਾਂ ਕਿ ਕਲਾ ਨਾਮ ਨਾਂ ਬੰਦੇ ਭਰਤ ਰਹਿ ਜੇ ਤੇ ਸਪੀਡ ਉਹ 110 ਤੇ ਚੱਲੇ ਮੈਕਸਿਮਮ ਸੋ ਇੱਕ ਤਾਂ ਇਹ ਮਸਲਾ ਹੈ ਦੂਜਾ ਜੋ ਲਗਾਤਾਰ ਮੈਂ ਤਿੰਨ ਵਾਰੀਏ ਪਾਰਲੀਮੈਂਟ ਦੇ ਅੰਦਰ ਬੋਲ ਚੁੱਕੇ ਹਾਂ ਕਿ ਕਨੈਕਟੀਵਿਟੀ ਜਿਹੜੀ ਉਹ ਗੰਗानगर ਤੋਂ ਲੈ ਕੇ ਸਾਡਾ ਸਾਰਾ ਜੋ ਮਾਲਵੇ ਦਾ ਖੇਤਰ ਹੈ ਬਠਿੰਡਾ ਫਿਰੋਜ਼ਪੁਰ ਬਰਨਾਲਾ ਸੰਗਰੂਰ ਪਟਿਆਲਾ ਇਹਦੀ ਕਨੈਕਟੀਵਿਟੀ ਆਪਦੇ ਦੇਸ਼ ਦੀ ਰਾਜਧਾਨੀ ਦੇ ਨਾਲ ਨਹੀਂ ਸੋ ਬੜੇ ਟਾਈਮ ਤੋਂ ਬਾਅਦ ਇਹ ਫੈਸਲਾ ਜਿਹੜਾ ਸਰਕਾਰ ਨੇ ਕੀਤਾ ਚੰਗਾ ਫੈਸਲਾ ਪਰ ਮੈਂ ਉਹਦੇ ਵਿੱਚ ਵੀ ਇੱਕ ਗੱਲ ਕਹੂੰਗਾ ਕਿ ਜੋ ਕੇਂਦਰੀ ਮੰਤਰੀ ਨੇ ਕਿਹਾ ਕਿ ਜੀ ਰਿਵਰਸਲ ਹੈ ਜਿਹੜਾ ਅੱਗੇ ਅੰਬਾਲਾ ਤੋਂ ਸੀ ਉਹ ਖਤਮ ਹੋ ਜਾਊਗਾ ਪਰ ਮੈਨੂੰ ਸਮਝ ਨਹੀਂ ਆਉਂਦਾ ਆ ਨਕਸ਼ਾ ਦੇਖਣ ਤੋਂ ਬਾਅਦ ਵੀ ਜਿਹੜਾ ਰਿਵਰਸਲ ਹੈ ਉਹ ਕਿਸ ਤਰ੍ਹਾਂ ਖਤਮ ਹੋਊਗਾ ਹੁਣ ਵੀ ਅ ਕਿਉਂਕਿ ਜਿੱਥੋਂ ਜਾ ਕੇ ਇਹ ਜਿਹੜੀ ਲੁਧਿਆਣੇ ਵਾਲਾ ਰੂਟ ਹੈ ਉਹਦੇ ਤੋਂ ਮੋਹਾਲੀ ਦੀ ਕਨੈਕਟੀਵਿਟੀ ਕੀਤੀ ਗਿਆ ਸਰਾਈ ਬੰਜਾਰਾ ਜਿਹੜਾ ਪਿੰਡ ਹੈ ਉਹਦੇ ਤੋਂ ਸਰਾਈ ਬੰਜਾਰਾ ਜਾਣ ਲਈ ਪਹਿਲਾਂ ਤੁਹਾਨੂੰ ਰਾਜਪੁਰੇ ਤੋਂ ਰਿਵਰਸ ਹੋ ਕੇ ਕੈਲੋ ਟ੍ਰੇਨ ਨੂੰ ਸਰਾਈ ਬੰਜਾਰਾ ਜਾਣਾ ਪਊਗਾ ਉੱਥੋਂ ਮੋਹਾਲੀ ਚੰਗਾ ਹੁੰਦਾ ਜੇ ਤੁਸੀਂ ਬਾਈਪਾਸ ਤੇ ਇੱਕ ਨਵਾਂ ਸਟੇਸ਼ਨ ਜਿਹੜਾ ਬਣਾ ਦਿੱਤਾ ਜਾਂਦਾ ਤਾਂ ਕਿ ਰਿਵਰਸ ਲਾਈਨ ਦੀ ਜਰੂਰਤ ਨਾ ਹੁੰਦੀ ਤਾਂ ਸਿੱਧੀ ਜਿਹੜੀ ਟ੍ਰੇਨ ਹੈ ਉਹ ਮਹਾਲੀ ਜਾਂ ਚੰਡੀਗੜ ਆਪਣੇ ਦੇਸ਼ ਦੀ ਰਾਜਧਾਨੀ ਲੋਕ ਐ ਉਹ ਪਹੁੰਚ ਸਕਦੇ ਇਹ ਇੱਕ ਮੈਨੂੰ ਵੀ ਕਨਫਿਊਜ਼ਨ ਹੈ ਤੇ ਸਾਰੇ ਪੰਜਾਬ ਦੇ ਜਿੰਨਾਂ ਲੋਕਾਂ ਨੇ ਵੀ ਕੱਲ ਪ੍ਰੈਸ ਕਾਨਫਰੰਸ ਉਹਦੀ ਸਾਰਾ ਨੂੰ ਕਨਫਿਊਜ਼ਡ ਹੈ ਕਿਉਂਕਿ ਕਹਿੰਦੇ ਰਿਵਰਸਲ ਖਤਮ ਹੋ ਗਿਆ ਪਰ ਰਿਵਰਸਲ ਇੱਥੇ ਵੀ ਸਾਫ਼ ਉਹ ਨਕਸ਼ੇ 'ਚ ਵੀ ਦੇਖਣ ਨੂੰ ਮਿਲਦਾ ਕਿ ਸਰਾਏ ਬੰਜਾਰਾ ਜਾਣ ਲਈ ਰਿਵਰਸਲ ਤੋਂ ਬਿਨਾ ਹੋਰ ਕੋਈ ਰੂਟ ਹੀ ਨਹੀਂ ਹੈ ਤੇ ਬਾਕੀ ਮੈਂ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਇਹਦੇ ਵਿੱਚ ਆਦਰਸ਼ਤੀ ਵੀ ਕੀਤੀ ਜਾਵੇ ਤੇ ਨਾਲ-ਨਾਲ ਇਸ ਪ੍ਰੋਜੈਕਟ ਨੂੰ ਸਮੇਂਬੱਧ ਕਰਕੇ ਇਹਨੂੰ ਪੂਰਾ ਕੀਤਾ ਜਾਵੇ ਕਿਉਂਕਿ ਬੜੇ ਦਹਾਕਿਆਂ ਬਾਅਦ ਇਹ ਕੈਲੋ ਵੀ ਲੋਕਾਂ ਦੀ ਡਿਮਾਂਡ ਸੀ ਜੇ ਪੂਰੀ ਹੋਊਗੀ ਤਾਂ ਬੜੇ ਦਹਾਕਿਆਂ ਬਾਅਦ ਹੋਣੀ ਹੈ ਲੋਕਾਂ ਨੂੰ ਇਹਦਾ ਬੈਨੀਫਿਟ ਪਹੁੰਚਣਾ ਸੋ ਇਹਨੂੰ ਜਲਦੀ ਤੋਂ ਜਲਦੀ ਇਸ ਜਿਹੜਾ ਇਹ ਪ੍ਰੋਜੈਕਟ ਹੈ ਉਹਨੂੰ ਕੰਪਲੀਟ ਕੀਤਾ ਜਾਵੇ। ਕੀ ਇਸ ਪ੍ਰੋਜੈਕਟ ਕੋ ਲੈ ਕੇ ਆਪ ਕੇਂਦਰੀ ਰੇਲ ਮੰਤਰੀ ਹਾਂ ਉਹਨ세 ਮੁਲਾਕਾਤ ਕਰਨਗੇ? ਦੇਖੋ ਮੈਂ ਪਹਿਲਾਂ ਵੀ ਕੇਂਦਰੀ ਮੰਤਰੀ ਜੀ ਨੂੰ ਵੀ ਮੈਂ ਪਾਰਲੀਮੈਂਟ ਦੇ ਅੰਦਰ ਵੀ ਤੇ ਮੈਂ ਬਾਰ ਬੀਤੇ ਰਵਨੀਦ ਬਿੱਟੂ ਜੀ ਨੂੰ ਵੀ ਮੈਂ ਪਰਸਨਲੀ ਵੀ ਬੜੇ ਵਾਰੀ ਮਿਲ ਚੁੱਕਿਆ ਆ ਆਫ ਦਿ ਰਿਕਾਰਡ ਵੀ ਬੜੇ ਵਾਰੀ ਜੇ ਕਿਤੇ ਟਰੈਵਲ ਕਰਦੇ ਕਿਤੇ ਜਹਾਜ਼ ਹੀ ਮਿਲ ਜਾਣ ਉੱਥੇ ਵੀ ਮਿਲ ਕੇ ਕਹੀਦਾ ਕਿ ਬਿੱਟੂ ਜੀ ਇਹ ਮੌਕਾ ਹੈ ਤੁਸੀਂ ਪੰਜਾਬ ਤੋਂ ਵਜ਼ੀਰ ਬਣਿਓ ਤਾਂ ਇਹ ਜੋ ਸਾਡੇ ਲੱਕ ਦੀਆਂ ਸਮੱਸਿਆਵਾਂ ਨੇ ਆ ਬਰਨਾਲੇ ਵਾਲੀ ਵੀ ਮੈਂ ਜਿਹੜੀ ਫਾਸਟ ਮੂਵਿੰਗ ਟ੍ਰੇਨ ਵਾਲੀ ਵੀ ਕਈ ਆ ਰਾਜਪੁਰੇ ਵਾਲੀ ਵੀ ਕਈ ਤੇ ਹੁਣ ਵੀ ਜੋ ਇਹਦੇ ਚ ਦਰਸਤੀਆਂ ਕਰਨ ਦੀ ਜਰੂਰਤ ਹੈ ਜੇ ਇੱਕ ਸਟਾਪੇਜ ਜਿਹੜਾ ਬਣਾ ਲੈ ਰੱਖਣ ਦੀ ਜਰੂਰਤ ਹੈ ਮਿਲ ਕੇ ਦੁਬਾਰਾ ਗੱਲਬਾਤ ਕਰਾਂਗੇ ਤੇ ਜਿਹੜਾ ਸਟਾਪੇਜ ਵੀ ਰਖਵਾਵਾਂਗੇ ਤੇ ਜਿਹੜੀ ਇਹ ਚ ਦਰਸਤੀ ਕਰਨ ਵਾਲੀ ਇਹ ਬੇਨਤੀ ਵੀ ਦੁਬਾਰਾ ਕਰਾਂਗੇ ਲੈਂਡ ਦਾ ਅਧਿਕਾਰ ਰਾਜ ਸਰਕਾਰ ਕੇ ਆਪ ਨੂੰ ਹੁੰਦਾ ਹੈ ਕਿਆ ਉਹਨਾਂ ਨੇ ਕੱਲ ਇਹ ਵੀ ਸਵਾਲ ਉਠਾਇਆ ਕਿ ਅਗਰ ਰਾਜ ਸਰਕਾਰ ਉਹਨੂੰ ਜਲਦੀ ਜਲਦੀ ਜ਼ਮੀਨ ਦਿਵਾ ਦੇਤੀ ਹੈ ਤਾਂ ਉਹ ਕੰਮ ਹੋਏ ਉਹ ਸਮਝਦੇ ਨੇ ਜਲਦੀ ਜਲਦੀ ਸ਼ੁਰੂ ਕਰਨਗੇ ਔਰ 2028 ਤੱਕ ਇਸ ਪ੍ਰੋਜੈਕਟ ਨੂੰ ਪੂਰਾ ਕਰਨਗੇ ਦੇਖੋ ਲੋਕਾਂ ਦੀ ਕੈਲੋ ਵੀ ਸਾਰੀ ਖੇਤੀਬਾੜੀ ਵਾਲੀ ਜ਼ਮੀਨ ਹੈ ਤੇ ਕੇਂਦਰ ਸਰਕਾਰ ਨੇ ਪੈਸੇ ਦੇਣੇ ਆ ਤੇ ਅਸੀਂ ਤਾਂ ਜਿਹੜੀ ਹੈ ਕੈਲੋ ਵੀ ਲੋਕਾਂ ਨੇ ਤਾਂ ਜ਼ਮੀਨ ਜੇ ਪੈਸੇ ਦੇਣਗੇ ਜੋ ਬਣਦਾ ਮੁੱਲ ਮਿਲੂਗਾ ਉਹਦੇ ਹਿਸਾਬ ਨਾਲ ਹੀ ਦੇਣੀ ਆ ਸੋ ਮੈਂ ਇਹ ਸਰਕਾਰ ਤੋਂ ਮੰਗ ਕਰਦਿਆਂ ਕਿ ਜੋ ਬਣਦੇ ਰੇਟ ਆ ਉਹ ਪੰਜਾਬ ਦੇ ਕਿਸਾਨਾਂ ਨੂੰ ਦਿੱਤੇ ਜਾਣ ਤਾਂ ਕਿ ਜਿਹੜੀ ਉਹਨਾਂ ਦਾ ਨੁਕਸਾਨ ਹੋਊਗਾ ਤਾਂ ਉਸ ਹਿਸਾਬ ਨਾਲ ਉਹ ਆਪਣੇ ਨੁਕਸਾਨ ਦੀ ਪਰਭਾਈ ਕਰਕੇ ਕਿਤੇ ਹੋਰ ਜਾ ਕੇ ਜਿਹੜੀ ਜ਼ਮੀਨ ਆ ਉਹ ਕ੍ਰੈਡ ਸਿਕਨ ਸੋ ਉਮੀਦ ਕਰਦਾ ਵੀ ਬਣਦੇ ਰੇਟ ਮਿਲਣਗੇ ਤਾਂ ਕਿਸਾਨ ਆਪਣੀਆਂ ਜ਼ਮੀਨਾਂ ਦੇਣਗੇ ਤੇ ਪ੍ਰੋਜੈਕਟ ਜਲਦੀ ਤੋਂ ਜਲਦੀ ਸਿਰੇ ਚੜੂਗਾ